ਹੈ ਤੇ ਅਸੀਂ ਹੁਣ ਤੁਹਾਨੂੰ ਕਿਸ ਤਰ੍ਹਾਂ ਬੰਧਨ ਵਿੱਚ ਬੰਧਿਆ? ਖਿਆਲ ਕਰਨਾ ਗੁਰਮੁਖ ਪਿਆਰਿਓ, ਜੋ ਹਮ ਬਾਧੇ ਮੋਹ ਫਾਸ, ਅਸੀਂ ਦੁਨੀਆ ਦੇ ਮੋਹ ਦੇ ਬੰਧਨਾਂ ਵਿੱਚ ਫਸੇ ਹੋਏ ਹਾਂ। ਕਈ ਤਰ੍ਹਾਂ ਦੇ ਸਾਨੂੰ ਬੰਧਨ ਪਏ ਹੋਏ ਨੇ, ਤੇ ਤੁਸੀਂ ਕਿਹੜੇ ਬੰਧਨਾਂ ਵਿੱਚ ਫਸੇ ਹੋਏ ਹੋ? ਸਾਡੇ ਪ੍ਰੇਮ ਦੇ ਬੰਧਨ ਵਿੱਚ। ਹਮ ਪ੍ਰੇਮ ਬੰਧਨ ਤੁਮ ਬਾਧੇ, ਤੁਹਾਨੂੰ ਪ੍ਰੇਮ ਦੇ ਬੰਧਨ ਵਿੱਚ ਬੰਧਿਆ ਹੋਇਆ। ਹੁਣ ਉਸ ਪਿਆਰੇ ਨੂੰ ਕਹਿ ਰਹੇ ਨੇ ਕਿ ਆਪਣੇ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਇਹ ਬਚਨ ਨੇ। ਹੁਣ ਜਦੋਂ ਪਿਆਰ ਦੀ ਗੱਲ ਉਸ ਦਾਤਾਰ ਦੀ ਦਰਗਾਹ ਵਿੱਚ ਪੁੱਜੀ ਤੇ ਉਸ ਨਿਰੰਕਾਰ ਨੇ ਵੀ ਦੇਖਿਆ ਕਿ ਮੇਰਾ ਪਿਆਰਾ ਕੋਈ ਮੈਨੂੰ ਯਾਦ ਕਰ ਰਿਹਾ। ਉਸ ਹੀ ਵਕਤ ਖਿਆਲ ਕਰਨਾ, ਉਹਨਾਂ ਦੇ ਪਿਆਰ ਦੇ ਬੱਧੇ ਹੋਏ ਨਿਰੰਕਾਰ ਜਦੋਂ ਜਿੱਥੇ ਭਗਤ ਰਵਿਦਾਸ ਜੀ, ਖਿਆਲ ਕਰਿਓ, ਭਗਤ ਰਵਿਦਾਸ ਜੀ ਚੌਂਕੜਾ ਮਾਰ ਕੇ ਸਮਾਧੀ ਰੂਪ ਬੈਠੇ ਨੇ, ਸਮਾਧੀ ਵਿੱਚ ਲੀਨ ਨੇ, ਤੇ ਗੁਰਮੁਖ ਪਿਆਰਿਓ ਉਸ ਹੀ ਵਕਤ ਨਿਰੰਕਾਰ ਨੇ ਆ ਕੇ ਭਗਤ ਜੀ ਦੇ ਸਾਹਮਣੇ ਖਲੋਣਾ ਕਰ ਦਿੱਤਾ, ਖਲੋ ਗਏ। ਤੇ ਭਗਤ ਜੀ ਆਪਣੇ ਨੈਣ ਮੂੰਦ ਕੇ ਬੈਠੇ ਐ। ਹੁਣ ਮਨ ਦੇ ਵਿੱਚ ਜਦੋਂ ਭਾਵਨਾ ਸੀ ਨਾ ਮਿਲਣ ਦੀ, ਤੇ ਜਦੋਂ ਕਹਿੰਦੇ ਨੇਤਰ ਖੋਲੇ, ਹਲੂਣਾ ਵੱਜਿਆ ਕਿ ਨਿਰੰਕਾਰ ਦਾ ਸਾਹਮਣੇ ਖਲੋਤੇ ਆ, ਪਿਆਰਿਆ ਤੂੰ ਤੇ ਬੈਠਾ। ਤੇ ਕਹਿੰਦੇ ਭਗਤ ਜੀ ਨੇ ਨੇਤਰ ਖੋਲੇ ਤੇ ਕੀ ਦੇਖਿਆ? ਚਤੁਰਭੁਜ ਰੂਪ ਦੇ ਅੰਦਰ ਦੀਦਾਰ ਹੋ ਰਹੇ ਨੇ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਸ਼ਰਧਾ ਅਟੁੱਟ ਹੈ, ਸ਼ਰਧਾ ਦੇ ਬੱਝੇ ਹੋਏ, ਪਿਆਰ ਦੇ ਬੱਝੇ ਹੋਏ ਕਹਿੰਦੇ ਭਗਤ ਰਵਿਦਾਸ ਜੀ ਉੱਠ ਖਲੋਤੇ ਕਿ ਮੇਰਾ ਪਿਆਰਾ ਖਲੋਤਾ ਤੇ ਮੈਂ ਬੈਠਾ। ਕਹਿੰਦੇ ਇੱਕਦਮ ਉਹ ਉਸ ਨਰਾਇਣ ਨੂੰ ਨੇੜੇ ਹੋਣ ਲੱਗੇ ਐ, ਉਹਨੂੰ ਡੰਡੌਤ ਕਰਨ ਲੱਗੇ ਐ, ਉਹਨਾਂ ਨੂੰ ਭਾਵ ਪਿਆਰ ਦੇ ਵਿੱਚ ਆਪਣੀ ਗਲਵੱਕੜੀ ਵਿੱਚ ਲੈ ਲਵਾਂ, ਇਤਨਾ ਪਿਆਰ ਜਾਗ ਪਿਆ। ਤੇ ਨਰਾਇਣ ਨੇ, ਅਕਾਲ ਪੁਰਖ ਨੇ ਫਿਰ ਕਿ ਕਿਤੇ ਭਗਤ ਦੇ ਵਿੱਚ ਕੋਈ ਕਮੀ ਤਾਂ ਨਹੀਂ ਹੋਵੇਗੀ ਕਿ ਇੱਕ ਇਹਦਾ ਹੋਰ ਪਰਚਾ ਲੈ ਲਈਏ। ਤੇ ਨਰਾਇਣ ਨੇ ਪਰਚਾ ਲਿਆ, ਕੀ ਪਰਚਾ? ਕਿ ਦੋ ਕਦਮ ਪਿੱਛੇ ਹਟ ਗਏ। ਤੇ ਜਦੋਂ ਭਗਤ ਰਵਿਦਾਸ ਜੀ ਤੋਂ ਪਿੱਛੇ ਹਟੇ, ਖਿਆਲ ਕਰਨਾ ਗੁਰਮੁਖੋ, ਤੇ ਉਸ ਵਕਤ ਭਗਤ ਰਵਿਦਾਸ ਜੀ ਦੇ ਮਨ ਵਿੱਚ ਬੈਰਾਗ ਪੈਦਾ ਹੋ ਗਿਆ।
ਕਿ ਆਹ ਭਾਣਾ ਕੀ ਵਰਤ ਰਿਹਾ ਹੈ। ਹੁਣ ਜਦੋਂ ਨਰਾਇਣ ਤੁਸੀਂ ਆਏ ਹੋ ਤੇ ਪਿਆਰੇ, ਹੁਣ ਮਿਲਣ ਦੀ ਕਿਹੜੀ ਕਮੀ ਹੈ, ਹੁਣ ਦੂਰੀ ਕਿਉਂ ਬਣਾ ਰਹੇ ਹੋ? ਤੇ ਮਨ ਵਿੱਚ ਜੋ ਬੈਰਾਗ ਪੈਦਾ ਹੋਇਆ, ਬੈਰਾਗੀ ਹੋਇਆ ਨੇ, ਉਸ ਪਰਮੇਸ਼ਰ ਦੇ ਚਰਨਾਂ ਵਿੱਚ ਬੇਨਤੀ ਕੀਤੀ, ਜੋ ਆਪ ਜੀ ਨੇ ਸ਼ਬਦ ਸਰਵਣ ਕੀਤੇ ਹੈ ਨਾ ਹੁਕਮਨਾਮੇ ਦੇ ਰੂਪ ਅੰਦਰ, ਇਹ ਬਾਣੀ ਭਗਤ ਜੀ ਨੇ ਉਚਾਰਨ ਕੀਤੀ ਕਿ ਐ ਨਿਰੰਕਾਰ, ਉਸ ਨਿਰੰਕਾਰ ਨੂੰ ਸੰਬੋਧਨ ਕਰ ਰਹੇ ਨੇ ਕਿ ਜਦੋਂ ਸਾਡੇ ਅੰਦਰ ਹੰਗਤਾ ਸੀ, ਹੰਕਾਰ ਸੀ, ਤੇ ਉਦੋਂ ਪਰਮੇਸ਼ਰ ਤੂੰ ਆਉਣਾ ਯੋਗ ਨਹੀਂ ਸਮਝਿਆ। ਕਿਉਂ? ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਥਾਇ। ਹਉਮੈ ਤੇ ਨਾਮ ਇਕੱਠਿਆਂ ਨਹੀਂ ਹੋ ਸਕਦੇ। ਇੱਕ ਚੀਜ਼ ਨੂੰ ਉਤੋਂ ਪਲਾਇਨ ਕਰਨਾ ਪੈਂਦਾ, ਜਾਣਾ ਪੈਂਦਾ। ਤੇ ਖਿਆਲ ਕਰਨਾ, ਹੁਣ ਜਿੱਥੇ ਨਾਮ ਦਾ ਵਾਸਾ ਹੋਵੇ, ਹਉਮੈ ਕਿਵੇਂ ਰਹਿ ਸਕਦੀ ਹੈ? ਹਉਮੈ ਦੀ ਕੀ ਜ਼ਰੂਰਤ ਹੈ ਕਿ ਉੱਥੇ ਰਹਿ ਜਾਏ? ਤੇ ਹੁਣ ਹਉਮੈ ਕਹਿੰਦੇ ਦੂਰ ਹੋ ਚੁੱਕੀ ਹੈ, ਮੇਰੀਆਂ ਕੋਈ ਕਮੀਆਂ ਸਨ ਮੇਰੇ ਪਰਮੇਸ਼ਰ, ਉਹ ਦੂਰ ਹੋਈਆਂ, ਤੁਸੀਂ ਸਮਝੀਆਂ, ਤੁਸੀਂ ਆਏ ਹੋ, ਫਿਰ ਹੁਣ ਦੂਰੀ ਕਿਸ ਦੀ ਕਲਦੀ ਹੈ? ਇਹ ਮਨ ਦੇ ਅੰਦਰੋਂ ਵੈਰਾਗ ਪੈਦਾ ਹੋਇਆ। ਤੇ ਉਸ ਵਕਤ ਭਗਤ ਰਵਿਦਾਸ ਜੀ ਨੇ ਜੋ ਬਚਨ ਕੀਤੇ ਕਿ ਜਬ ਹਮ ਹੋਤੇ ਤਬ ਤੂੰ ਨਾਹੀ। ਕਹਿੰਦੇ ਜਦੋਂ ਸਾਡੇ ਅੰਦਰ ਹਉਮੈ ਸੀ, ਹੰਗਤਾ ਸੀ, ਹੰਕਾਰ ਸੀ, ਤੇ ਉਦੋਂ ਪਰਮੇਸ਼ਰ ਦਾ ਨਾਮ ਦਾ ਵਾਸਾ ਨਹੀਂ। ਖਿਆਲ ਕਰਨਾ ਗੁਰਮੁਖੋ। ਤੇ ਅਬ ਤੂੰ ਹੀ, ਜਦੋਂ ਹੁਣ ਤੁਹਾਡਾ ਨਾਮ ਹਿਰਦੇ ਵਿੱਚ ਵਸ ਗਿਆ, ਮੈਂ ਨਾਹੀ, ਤੇ ਅੰਦਰੋਂ ਹਉਮੈ ਦੂਰ ਹੋ ਗਈ ਹੈ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਅਸੀਂ ਵੀ ਗੁਰੂ ਚਰਨਾਂ ਵਿੱਚ ਆ ਕੇ ਭਗਤ ਰਵਿਦਾਸ ਜੀ ਦੇ ਉਚਾਰਨ ਕੀਤੇ ਹੋਏ ਬਚਨਾਂ ਨੂੰ, ਬਚਨਾਂ ਦੇ ਉੱਤੇ ਪੂਰੇ ਹੋਣ ਦਾ ਯਤਨ ਕਰਨਾ, ਉਹਨਾਂ ਦੇ ਅਨੁਸਾਰੀ ਹੋ ਕੇ ਚੱਲਣ ਦਾ ਯਤਨ ਕਰਨਾ ਕਿ ਸਾਡੇ ਅੰਦਰੋਂ ਵੀ ਹਉਮੈ ਦਾ ਤਿਆਗ ਹੋ ਜਾਏ। ਜਦੋਂ ਅਸੀਂ ਗੁਰੂ ਚਰਨਾਂ ਵਿੱਚ ਹਾਜ਼ਰ ਆਈਏ ਨਾ, ਤੇ ਉਦੋਂ ਹਉਮੈ ਨੂੰ ਤਿਆਗ ਕੇ ਇੱਥੇ ਆ ਕੇ ਵੀ ਜੇ ਅਸੀਂ ਹਉਮੈ ਨੂੰ ਦੇ ਬੱਝਿਆਂ, ਖਿਆਲ ਕਰਨਾ, ਅਸੀਂ ਆਪਾ ਭਾਵ ਦੇ ਸ਼ਿਕਾਰ ਹੋ ਕੇ ਗੁਰੂ ਚਰਨਾਂ ਦੀਆਂ ਹਾਜ਼ਰੀਆਂ ਭਰਾਂਗੇ ਨਾ, ਤੇ ਖਿਆਲ ਕਰਨਾ ਗੁਰੂ ਸਾਨੂੰ ਕਦੇ ਵੀ ਦੀਦਾਰ ਨਹੀਂ ਬਖਸ਼ੇਗਾ। ਜੇ ਦੀਦਾਰ ਚਾਹੁੰਦੇ ਹੋ ਸਿੱਖੋ, ਤੇ ਇੱਥੇ ਹਉਮੈ ਦਾ ਤਿਆਗ ਕਰਨਾ ਪੈਣਾ।
ਭਗਤ ਰਵਿਦਾਸ ਜੀ ਨੇ ਸਪਸ਼ਟ ਕਰ ਦਿੱਤਾ ਕਿ ਜਦੋਂ ਹਉਮੈ ਸਾਡੇ ਅੰਦਰ ਹੈ ਤੇ ਇੱਥੋਂ ਸਾਨੂੰ ਕਦੇ ਵੀ ਸੰਤੁਸ਼ਟੀ, ਕਦੇ ਵੀ ਮਨ ਦੀਆਂ ਇੱਛਾਵਾਂ ਪੂਰੀਆਂ ਹੋਣ ਵਾਲੀ ਗੱਲ ਤੇ ਬਹੁਤ ਦੂਰ ਦੀ ਹੈ, ਇੱਛਾਵਾਂ ਪੂਰੀਆਂ ਨਹੀਂ ਹੋ ਸਕਦੀਆਂ। ਜਦੋਂ ਹਉਮੈ ਦੇ ਸ਼ਿਕਾਰ ਹੋ ਕੇ ਇੱਥੇ ਆਵਾਂਗੇ, ਜਦੋਂ ਭੇਦ ਭਾਵ ਮਨ ਵਿੱਚ ਰੱਖ ਕੇ ਗੁਰੂ ਚਰਨਾਂ ਦੀਆਂ ਹਾਜ਼ਰੀਆਂ ਭਰਾਂਗੇ ਤੇ ਗੁਰੂ ਕੇ ਪਿਆਰਿਓ ਦੀਦਾਰ ਤੇ ਕੀ, ਉਹ ਗੁਰੂ ਕੇ ਪਿਆਰਿਓ ਫਿਰ ਇੱਕ ਬਚਨ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਤੀਜੇ ਪਾਤਸ਼ਾਹ ਦਾ ਕਿ ਭਾਈ ਪਿਆਰਿਓ, ਜਦੋਂ ਸਾਡੇ ਅੰਦਰ ਹਿਰਦੈ ਜਿਨ ਕੈ ਕਪਟ ਵਸੈ, ਇਹ ਵੀ ਇੱਕ ਹਉਮੈ ਦਾ ਅੰਗ ਹੈ। ਹਿਰਦੈ ਜਿਨ ਕੈ ਕਪਟ ਵਸੈ ਬਾਹਰੋਂ ਸੰਤ ਕਹਾਏ। ਬਾਹਰੋਂ ਸੰਤ ਕਹਾਏ ਦਾ ਮਤਲਬ ਕਿ ਇਹ ਨਹੀਂ ਕਿ ਅਸੀਂ ਉਹਨਾਂ ਵਾਲਾ ਸੰਤਾਂ ਵਾਲਾ ਲਿਬਾਸ ਪਹਿਨ ਲਿਆ ਤੇ ਹਿਰਦੇ ਅੰਦਰ ਕਪਟ ਹੈ। ਬਾਹਰੋਂ ਸੰਤ ਦਾ ਭਾਵ ਇਹ ਕਹਿੰਦੀ ਹੈ ਗੁਰਬਾਣੀ ਕਿ ਅਸੀਂ ਬਾਣੀ ਜਿੰਨਾ ਮਰਜ਼ੀ ਪੜ੍ਹੀ ਜਾਈਏ, ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ, ਉਹ ਸਾਡਾ ਬਾਹਰੀ ਦਿਖਾਵਾ ਹੈ।
ਜੀ ਵਾਹਿਗੁਰੂ।
ਬਾਣੀ ਪੜ੍ਹਦੇ ਹਾਂ ਪਰ ਹਿਰਦੇ ਅੰਦਰ ਸਾਡੇ ਕੀ ਅੰਦਰ ਉਬਾਲੇ ਖਾ ਰਿਹਾ, ਉਹ ਤੀਸਰੇ ਪਾਤਸ਼ਾਹ ਦੇ ਬਚਨ ਨੇ, ਗੁਰੂ ਗ੍ਰੰਥ ਸਾਹਿਬ ਦੀ ਰੱਬੀ ਬਾਣੀ ਦੇ ਬਚਨ ਨੇ, ਹਿਰਦੇ ਜਿਨ ਕੈ ਕਪਟ ਬਸੈ ਬਾਹਰੋਂ ਸੰਤ ਕਹਾਏ, ਤ੍ਰਿਸ਼ਨਾ ਮੂਲ ਨਾ ਚੂਕਈ ਅੰਤ ਗਏ ਪਛਤਾਏ। ਤੇ ਖਿਆਲ ਕਰਨਾ ਗੁਰਮੁਖ ਪਿਆਰਿਓ, ਭਗਤ ਰਵਿਦਾਸ ਜੀ ਕਹਿ ਰਹੇ ਨੇ ਕਿ ਸਾਡੇ ਹਿਰਦੇ ਦੇ ਵਿੱਚੋਂ ਇਸ ਹਉਮੈ ਦਾ ਨਾਸ਼ ਸਾਨੂੰ ਕਰਨਾ ਪੈਣਾ, ਹਉਮੈ ਨੂੰ ਦੂਰ ਕਰਨਾ ਪੈਣਾ। ਇਹ ਦੂਰ ਉਦੋਂ ਹੋਣੀ ਹੈ ਜਦੋਂ ਹਿਰਦੇ ਦੇ ਵਿੱਚ ਨਾਮ ਦਾ ਵਾਸਾ ਹੋਣਾ, ਜਦੋਂ ਅਸੀਂ ਰੋਜ਼ਾਨਾ ਗੁਰੂ ਚਰਨਾਂ ਵਿੱਚ ਆ ਕੇ ਮਨ ਦੀ ਸ਼ਾਂਤੀ ਬਣਾ ਕੇ ਗੁਰੂ ਕੇ ਪਿਆਰਿਓ ਇਕਾਗਰਤਾ ਦੇ ਨਾਲ ਹੋਰ ਸਾਰੀਆਂ ਗੱਲਾਂ ਨੂੰ ਪਿੱਛੇ ਕਰਕੇ ਜਦੋਂ ਰੋਜ਼ਾਨਾ ਹਾਜ਼ਰੀਆਂ ਭਰਾਂਗੇ, ਉਹ ਫਿਰ ਦਿਨ ਦੂਰ ਨਹੀਂ ਜਦੋਂ ਹਉਮੈ ਸਾਤੋਂ ਦੂਰ ਹੋ ਜਾਣੀ ਹੈ ਤੇ ਪਿਆਰੇ ਦੀ ਸਾਡੇ ਨਾਲ ਨੇੜਤਾ ਹੋ ਜਾਣੀ ਹੈ। ਅਨਲ ਅਗਮ ਜੈਸੇ ਲਹਿਰ ਮੈਂ ਊਦਦ। ਹੁਣ ਭਾਰੀ ਹਵਾ ਦੇ ਵੇਗ ਦੇ ਸਦਕਾ ਇੱਕ ਸਮੁੰਦਰ ਦੀ ਉਦਾਹਰਣ ਦਿੱਤੀ ਹੈ। ਸਿੱਧੇ ਲਫ਼ਜ਼ਾਂ ਵਿੱਚ ਕਹਿ ਲਈਏ ਸਮੁੰਦਰ ਦੇ ਲਹਿਰਾਂ ਦੀ ਉਦਾਹਰਣ। ਜਦੋਂ ਸਮੁੰਦਰ ਦੇ ਏਰੀਏ ਵਿੱਚ ਤੂਫਾਨ ਉੱਠਦਾ ਹੈ ਤੇ ਸਮੁੰਦਰ ਦੇ ਪਾਣੀ ਦੀਆਂ ਲਹਿਰਾਂ ਉੱਠਦੀਆਂ, ਉਹ ਲਹਿਰਾਂ ਕੀ ਹੁੰਦੀਆਂ? ਉਹ ਕੋਈ ਸਮੁੰਦਰ ਤੋਂ ਵੱਖਰੀਆਂ ਨਹੀਂ, ਉਹ ਸਮੁੰਦਰ ਦੇ ਜਲ ਦੀਆਂ ਹੀ ਲਹਿਰਾਂ ਨੇ। ਤੇ ਜਦੋਂ ਸਮੁੰਦਰ ਦਾ ਤੂਫਾਨ ਥੋੜ੍ਹਾ ਮੱਠਾ ਪਿਆ ਤੇ ਉਹ ਲਹਿਰਾਂ ਜੋ ਪਾਣੀ ਬਣ ਕੇ ਬਣੀਆਂ ਉੱਠੀਆਂ ਸਨ, ਮੁੜ ਕੇ ਫਿਰ ਉਹ ਸਮੁੰਦਰ ਦੇ ਜਲ ਦਾ ਰੂਪ ਹੀ ਹੋ ਗਈਆਂ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਭਗਤ ਰਵਿਦਾਸ ਜੀ ਕਹਿ ਰਹੇ ਨੇ ਕਿ ਐ ਨਿਰੰਕਾਰ, ਜੋ ਇਹ ਸੰਸਾਰ ਹੈ ਇਹ ਸਾਰਾ ਤੇਰਾ ਹੀ ਪਸਾਰਾ ਹੈ, ਇਹਦੇ ਵਿੱਚ ਕੋਈ ਵੀ ਤੇਤੋਂ ਵੱਖਰਾ ਨਹੀਂ। ਫਿਰ ਬੇਨਤੀ ਕਰਾਂ ਕਿ ਜੋ ਇਹ ਪਸਾਰਾ ਹੈ, ਕੀਤਾ ਪਸਾਉ ਏਕੋ ਕਵਾਓ, ਇਹ ਸਾਰਾ ਤੇਰਾ ਹੈ, ਤੂੰ ਹੀ ਵਰਤ ਰਿਹਾ, ਤੇਤੋਂ ਕੋਈ ਵੱਖਰਾ ਨਹੀਂ। ਇਹ ਦੁਨੀਆ ਤੂੰ ਸਾਜੀ ਹੈ ਤੇ ਤੇਰੇ ਅਨੁਸਾਰੀ ਹੀ ਇਹ ਦੁਨੀਆ ਚੱਲ ਰਹੀ ਹੈ। ਜਦੋਂ ਦੁਨੀਆ ਸਾਜੀ ਨਾ, ਏਕੰ ਬਹੁ ਸਿਆਮ, ਫੁਰਨਾ ਫੁਰਿਆ ਨਿਰੰਕਾਰ ਦੇ ਮਨ ਦੇ ਵਿੱਚ ਕਿ ਇੱਕ ਤੋਂ ਅਨੇਕ ਹੋ ਜਾਵਾਂ, ਏਕੰ ਬਹੁ ਸਿਆਮ, ਕਿ ਮੈਂ ਇੱਕ ਤੋਂ ਅਨੇਕ ਹੋਵਾਂ, ਤੇ ਇਸ ਤਰ੍ਹਾਂ ਦੁਨੀਆ ਦੀ ਰਚਨਾ ਹੋਈ। ਮਾਧਵੇ ਕਿਆ ਕਹੀਐ ਭਰਮ ਐਸਾ। ਕਹਿੰਦੇ ਐ ਨਿਰੰਕਾਰ ਮਾਧਵੇ ਕਿਆ ਕਹੀਐ ਭਰਮ ਐਸਾ, ਕਿ ਭੁਲੇਖੇ ਭਰਮ ਭੁਲੇਖੇ ਨੇ ਗੁਰਮੁਖ ਪਿਆਰਿਓ ਜੋ ਸਾਡੇ ਹਿਰਦਿਆਂ ਵਿੱਚ ਨੇ। ਹੁਣ ਮਨੋਵਿਰਤੀਆਂ ਇਕਾਗਰ ਰੱਖਣੀ ਹੈ। ਮਾਧਵੇ ਕਿਆ ਕਹੀਐ ਭਰਮ ਐਸਾ, ਕਿ ਅਸੀਂ ਗੁਰਮੁਖ ਪਿਆਰਿਓ ਆਪ ਜੀ ਗੁਰਮਤਿ ਗਿਆਨ ਦੇ ਗੂਝ ਗਿਆਨ ਦੇ ਮਾਲਕ ਹੋ, ਗੂਝ ਗਿਆਨ ਦੇ। ਸੋ ਸਾਹਿਬ ਨੇ ਜੋ ਬਚਨ ਕੀਤਾ ਉਸ ਨੂੰ ਅਸੀਂ ਸਮਝਣ ਦਾ ਯਤਨ ਕਰਨਾ ਕਿ ਪਾਤਸ਼ਾਹ ਜੀ ਸਾਨੂੰ ਕੀ ਸਮਝਾ ਰਹੇ ਨੇ। ਪਾਤਸ਼ਾਹ ਕੀ ਸਮਝਾ ਰਹੇ ਨੇ ਕਿ ਮਾਧਵੇ ਕਿਆ ਕਹੀਐ ਭਰਮ ਐਸਾ, ਕਿ ਸਾਨੂੰ ਐ ਨਿਰੰਕਾਰ, ਐ ਮਾਧੋ, ਐ ਪਿਆਰੇ, ਐ ਨਿਰੰਕਾਰ, ਐ ਸੁਆਮੀ, ਐ ਕੰਤ, ਸਾਨੂੰ ਦੁਨੀਆਦਾਰਾਂ ਨੂੰ, ਦੁਨੀਆ ਦੇ ਜੀਵਾਂ ਨੂੰ ਇਹ ਭੁਲੇਖਾ ਹੈ, ਇਹ ਭੁਲੇਖਾ ਹੈ ਕਿ ਇਹ ਅਸੀਂ ਬਿਆਨ ਨਹੀਂ ਕਰ ਸਕਦੇ। ਮਾਧਵੇ ਕਿਆ ਕਹੀਐ ਭਰਮ ਐਸਾ, ਸਾਨੂੰ ਭਰਮ ਬਣਿਆ ਹੋਇਆ ਹੈ, ਅਸੀਂ ਕੀ ਕਹੀਏ, ਕਿਆ ਕਹੀਏ, ਕੀ ਬਿਆਨ ਕਰੀਏ, ਅਸੀਂ ਬਿਆਨ ਨਹੀਂ ਕਰ ਸਕਦੇ। ਜੈਸਾ ਮਾਨੀਐ ਹੋਏ ਨਾ ਤੈਸਾ। ਜੋ ਸੰਸਾਰ ਦੇ ਕੁਝ ਗਿਣਤੀ ਲੋਕ ਇਹ ਮੰਨੀ ਬੈਠੇ ਨੇ ਕਿ ਸੰਸਾਰ ਤੇਤੋਂ ਕੋਈ ਵੱਖਰਾ ਹੈ। ਖਿਆਲ ਕਰਨਾ, ਜੋ ਅਸੀਂ ਵੀ ਮਨ ਦੇ ਵਿੱਚ ਸਾਡੀ ਵਿਚਾਰਧਾਰਾ ਬਣ ਚੁੱਕੀ ਹੈ ਕਿ ਪਰਮੇਸ਼ਰ ਜਗਤ ਤੇਰੇ ਨਾਲੋਂ ਕੋਈ ਵੱਖਰੀ ਹਸਤੀ ਹੈ, ਉਹ ਉਹਨੂੰ ਮੰਨਣਾ ਯੋਗ ਨਹੀਂ।
ਇਹ ਜਗਤ, ਇਹ ਪਸਾਰਾ, ਇਹ ਤੇਰਾ ਹੀ ਹੈ। ਇਹ ਸਾਰੇ ਸੰਸਾਰ ਨੂੰ ਤੈਂ ਉਤਪੰਨ ਕੀਤਾ ਮੇਰੇ ਨਿਰੰਕਾਰ, ਤੇ ਉਸ ਸਾਰੇ ਸੰਸਾਰ ਨੂੰ ਤੂੰ ਆਪ ਹੀ ਚਲਾ ਰਿਹਾ। ਤੇਰੇ ਹੁਕਮ ਤੋਂ ਬਿਨਾਂ ਇਸ ਦੁਨੀਆ ਦੇ ਅੰਦਰ ਇੱਕ ਪੱਤਾ, ਜਿਸ ਤਰ੍ਹਾਂ ਆਮ ਸ਼ਬਦਾਂ ਵਿੱਚ ਅਸੀਂ ਬਿਆਨ ਕਰਦੇ ਹਾਂ ਨਾ ਕਿ ਉਸ ਨਿਰੰਕਾਰ ਦੇ ਹੁਕਮ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿੱਲ ਸਕਦਾ। ਇਸ ਕਰਕੇ ਨਿਰੰਕਾਰ ਨੇ ਹੀ ਇਹ ਸੰਸਾਰ ਬਣਾਇਆ, ਨਿਰੰਕਾਰ ਤੋਂ ਬਿਨਾਂ ਕੋਈ ਹੋਰ ਦੂਜਾ ਨਹੀਂ। ਜਦੋਂ ਸ਼ੁਰੂਆਤ ਹੋਈ ਇਸ ਪਾਵਨ ਪਵਿੱਤਰ ਹੁਕਮ ਦੀ, ਭਗਤ ਰਵਿਦਾਸ ਜੀ ਦੇ ਉਚਾਰਨ ਕੀਤੇ ਹੋਏ ਬੋਲਾਂ ਦੀ, ਉਦੋਂ ਭਗਤ ਜੀ ਨੇ ਉਚਾਰਨ ਕੀਤਾ ਕਿ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਉਹ ਨਿਰੰਕਾਰ ਇੱਕ ਹੈ। ਸੋ ਅੱਗੇ ਰਹਾਓ। ਹੁਣ ਵਿਸ਼ਰਾਮ ਦੇ ਕੇ ਭਗਤ ਰਵਿਦਾਸ ਜੀ ਅੱਗੇ ਬਚਨ ਕਰ ਰਹੇ ਨੇ, ਉਦਾਹਰਣ ਦੇ ਰਹੇ ਨੇ, ਉਦਾਹਰਣ ਦੇ ਕੇ ਸਮਝਾ ਰਹੇ ਨੇ। ਨਰਪਤ ਏਕ ਸਿੰਘਾਸਣ ਸੋਇਆ। ਨਰਪਤ, ਨਰ ਹੁੰਦੇ ਐ ਦੁਨਿਆਵੀ ਜੀਵ, ਇਹਨਾਂ ਦਾ ਪਤੀ ਦੁਨੀਆ ਦਾ ਜਿਹੜਾ ਮੋਹਰੀ ਹੁੰਦਾ ਹੈ ਨਰਪਤ। ਕਹਿੰਦੇ ਜਿਸ ਤਰ੍ਹਾਂ ਦੁਨੀਆ ਦਾ ਇੱਕ ਰਾਜਾ ਆਪਣੇ ਤਖਤ ਉੱਤੇ ਰਾਤ ਨੂੰ ਸੁੱਤਾ ਹੈ। ਇੱਕ ਆਮ ਸ਼ਬਦ ਸਮਝਣਾ, ਜੇ ਮਨੋਬਿਰਤੀਆਂ ਸਾਡੀਆਂ ਇਕਾਗਰ ਤੇ ਆਪਣੇ ਆਪ ਸਮਝ ਪੈ ਜਾਂਦੀ ਹੈ ਕਿ ਗੁਰੂ ਬਾਣੀ, ਗੁਰੂ ਸਾਨੂੰ ਕੀ ਸਮਝਾ ਰਹੇ ਨੇ, ਉਹ ਉਪਦੇਸ਼ ਸੌਖਿਆਂ ਸਾਡੇ ਹਿਰਦੇ ਵਿੱਚ ਵਸ ਜਾਣਾ। ਕਿ ਨਰਪਤ ਏਕ ਸਿੰਘਾਸਨ ਸੋਇਆ, ਕਿ ਹੁਣ ਸੌਣਾ ਕਦੋਂ ਹੁੰਦਾ ਹੈ? ਰਾਤ ਨੂੰ ਸੌਂਦੇ ਆ ਨਾ ਜੀ। ਆਪਣੇ ਸਿੰਘਾਸਨ ਤੇ ਰਾਤ ਨੂੰ ਸੁੱਤਾ ਤੇ ਫਿਰ ਕੀ ਵੇਖਿਆ? ਸੁਪਨੇ ਭਿਆ ਭਿਖਾਰੀ, ਕਿ ਸੁਪਨੇ ਵਿੱਚ ਉਹ ਰਾਜਾ, ਇੱਕ ਰਾਜਾ ਹੋਵੇ, ਆਪਣੇ ਸਿੰਘਾਸਨ ਤੇ ਆਰਾਮ ਕਰਕੇ ਸੌ ਰਿਹਾ ਹੈ ਤੇ ਰਾਤ ਨੂੰ ਉਸ ਨੂੰ ਆਪਣੇ ਤਖਤ ਤੇ ਸੁੱਤਿਆਂ ਸੁਪਨਾ ਆਇਆ। ਸੁਪਨੇ ਦੇ ਵਿੱਚ ਕੀ ਦੇਖ ਰਿਹਾ? ਕਿ ਉਹ ਭਿਖਾਰੀ ਬਣਿਆ ਹੋਇਆ ਹੈ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ।
ਹੁਣ ਖਿਆਲ ਕਰਨਾ, ਗੁਰੂ ਕੇ ਸਿੱਖ ਦੇ ਲੇਖ ਕਈ ਵਾਰ ਗੁਰੂ ਕੇ ਪਿਆਰਿਓ, ਜਿਹੜੇ ਗੁਰੂ ਕੇ ਪਿਆਰੇ ਨਾਮ ਜਪਦੇ ਨੇ ਨਾ, ਉਹਨਾਂ ਬਾਰੇ ਇੱਕ ਬਚਨ ਹੈ ਕਿ ਲੇਖ ਨਾ ਮਿਟੇ ਹੇ ਸਖੀ ਜੋ ਲਿਖਿਆ ਕਰਤਾਰ, ਕਿੰਤੂ ਹੋ ਜਾਂਦੀ ਹੈ, ਪਰ ਜੇ ਗੁਰੂ ਕਿਰਪਾ ਕਰ ਦੇਵੇ ਉਹਨਾਂ ਨੂੰ ਸੁਪਨਿਆਂ ਦੇ ਵਿੱਚ ਹੀ ਉਹਨਾਂ ਲੇਖਾਂ ਨੂੰ, ਮਾੜਿਆਂ ਲੇਖਿਆਂ ਨੂੰ ਸੁਪਨਿਆਂ ਵਿੱਚ ਹੀ ਕੱਢ ਦਿੰਦਾ ਹੈ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਫਿਰ ਪਾਤਸ਼ਾਹ ਨੇ ਜੋ ਬਚਨ ਬਾਣੀ ਨੇ ਕੀਤੇ ਹੈ, ਕਿ ਸੁਪਨੇ ਵਿੱਚ ਉਹ ਮੰਗਤਾ ਬਣਿਆ ਬੈਠਾ ਤੇ ਅੱਗੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਅਛਤ ਰਾਜ ਵਿਚਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਕਹਿੰਦੇ ਜਿਸ ਤਰ੍ਹਾਂ ਉਹ ਰਾਜਾ ਰਾਜ ਦੇ ਹੁੰਦਿਆਂ ਸੁੰਦਿਆਂ ਇੱਕ ਰਾਜਾ ਹੈ, ਉਹ ਸ਼ਾਮ ਨੂੰ ਰਾਤ ਨੂੰ ਸਿੰਘਾਸਣ ਤੇ ਸੁੱਤਾ ਹੈ, ਰਾਜਾ ਹੈ, ਤੇ ਸੁਪਨੇ ਵਿੱਚ ਉਹ ਭਿਖਾਰੀ ਵਾਲੀ ਹਾਲਤ ਦੇ ਵਿੱਚ ਗੁਜ਼ਰ ਰਿਹਾ ਹੈ। ਤੇ ਨਿਰੰਕਾਰ ਜੀ ਸੋ ਗਤ ਭਈ ਹਮਾਰੀ, ਇਹੀਓ ਹਾਲ ਹੁਣ ਸਾਡਾ ਹੈ। ਐ ਮੇਰੇ ਪਿਆਰਿਆ, ਇਹੀ ਹਾਲ ਹੁਣ ਸਾਡਾ ਕਿਸ ਤਰ੍ਹਾਂ? ਕਿਉਂ ਸਾਡਾ ਤੁਹਾਡੇ ਤੋਂ ਵਿਛੜਨਾ, ਅਸੀਂ ਤੁਹਾਡੇ ਨਾਲ ਮਿਲੇ ਨਹੀਂ, ਸਾਡਾ ਤੁਹਾਡੇ ਨਾਲ ਮਿਲਾਪ ਨਹੀਂ। ਜਦੋਂ ਮਿਲਾਪ ਨਹੀਂ, ਗੁਰੂ ਨਾਲੋਂ ਦੂਰੀ ਹੈ, ਗੁਰੂ ਨਾਲੋਂ ਵਿਛੋੜਾ ਹੈ, ਤੇ ਸਾਡੇ ਹਾਲਾਤ ਵੀ ਉਸ ਰਾਜੇ ਦੀ ਤਰ੍ਹਾਂ ਨੇ ਗੁਰਮੁਖੋ, ਕਿ ਰਾਜ ਹੁੰਦਿਆਂ ਸੁੰਦਿਆਂ ਉਹ ਇੱਕ ਸੁਪਨੇ ਦੇ ਵਿੱਚ ਭਿਖਾਰੀ ਬਣ ਗਿਆ। ਤੇ ਅੱਗੇ ਗੁਰਮੁਖੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਭਗਤ ਰਵਿਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਬੋਲ ਭਗਤ ਜੀ ਕੀ ਉਚਾਰਨ ਕਰ ਰਹੇ ਨੇ, ਇੱਕ ਉਦਾਹਰਨ ਹੋਰ ਦੇ ਰਹੇ ਨੇ, ਉਸ ਨੂੰ ਵੀ ਸਮਝਣਾ ਹੈ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਹੁਣ ਇੱਕ ਸੱਪ ਦੀ ਤੇ ਇੱਕ ਰੱਸੀ ਦੀ ਇੱਥੇ ਉਦਾਹਰਨ ਦਿੱਤੀ। ਭਗਤ ਰਵਿਦਾਸ ਜੀ ਉਦਾਹਰਨ ਦੇ ਰਹੇ ਨੇ, ਕਹਿੰਦੇ ਜਿਵੇਂ ਇੱਕ ਰੱਸੀ ਤੇ ਇੱਕ ਸੱਪ। ਹੁਣ ਰੱਸੀ ਵੀ ਕਈ ਵਾਰ ਇਨਸਾਨ ਨੂੰ ਜਦੋਂ ਉਹ ਵਿਆਕੁਲ ਹੋਇਆ ਹੁੰਦਾ ਹੈ ਨਾ, ਖਿਆਲ ਕਰਿਓ, ਜਦੋਂ ਉਹਦਾ ਮਨ ਦਿਮਾਗ ਠੀਕ ਨਹੀਂ ਹੁੰਦਾ, ਉਹ ਸ਼ਾਂਤੀ ਵਿੱਚ ਨਹੀਂ ਹੁੰਦਾ। ਕਈ ਅਸੀਂ ਕਹਿੰਦੇ ਆ ਨਾ ਕਿ ਉਸ ਵਕਤ ਜਦੋਂ ਬੰਦੇ ਇਨਸਾਨ ਦੇ ਭਾਗ ਮਾੜੇ ਆ ਨਾ, ਉਦੋਂ ਰੱਸੀ ਵੀ ਸੱਪ ਬਣ ਕੇ ਬੌੜਦੀ, ਟਕਰਾਂਦੀ ਹੈ, ਟੱਕਰਦੀ ਹੈ। ਤੇ ਇਸੇ ਤਰ੍ਹਾਂ ਗੁਰੂ ਕੇ ਪਿਆਰਿਓ, ਗੁਰੂ ਨਾਲੋਂ ਜਦੋਂ ਜੀਅ ਵਿਛੜਦਾ, ਜਦੋਂ ਗੁਰੂ ਨਾਲੋਂ ਜੀਅ ਵਿਛੜਦਾ ਤੇ ਉਹਦੇ ਹਾਲਾਤ ਵੀ ਇਹੀਓ ਬਣ ਜਾਂਦੇ ਹੈ। ਤੇ ਜਿਸ ਤਰ੍ਹਾਂ ਇੱਕ ਆਮ ਪ੍ਰਾਣੀ ਨੂੰ ਇੱਕ ਰੱਸੀ ਸੱਪ ਦਾ ਦ੍ਰਿਸ਼ਟਾਂਤ ਦਿੱਤਾ ਹੈ, ਰੱਸੀ ਤੇ ਸੱਪ ਦਾ, ਉਹਨੂੰ ਉਹ ਰੱਸੀ ਹੀ ਸੱਪ ਦੇਖਦੀ ਹੈ। ਤੇ ਜਿਹੜਾ ਪ੍ਰਾਣੀ ਪਰਮੇਸ਼ਰ ਤੋਂ ਟੁੱਟਿਆ, ਪਰਮੇਸ਼ਰ ਤੋਂ ਦੂਰੀ ਬਣ ਗਈ ਜਿਹਦੀ, ਜਿਹਨੇ ਅੰਮ੍ਰਿਤ ਵੇਲੇ ਨੂੰ ਨਹੀਂ ਸੰਭਾਲਿਆ, ਜਿਹੜੇ ਗੁਰੂ ਦੇ ਚਰਨਾਂ ਵਿੱਚ ਆ ਕੇ ਨਿਮਰ ਹੋ ਕੇ ਹਾਜ਼ਰੀਆਂ ਨਹੀਂ ਭਰਦੇ, ਗੁਰੂ ਕੇ ਪਿਆਰਿਓ, ਜੋ ਗੁਰੂ ਨਾਨਕ ਦਾ ਫਲਸਫਾ ਹੈ, ਜੋ ਤੂੰ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਕਿ ਉਦੋਂ ਇਹ ਹੰਕਾਰ ਰੂਪੀ ਸਿਰ ਨੂੰ ਨਿਮਰਤਾ ਰੂਪੀ ਤਲੀ ਦੇ ਉੱਤੇ ਧਰ ਕੇ ਆਈਂ ਪਿਆਰਿਆ, ਉਦੋਂ ਤੇਰਾ ਆਇਆ ਇੱਥੇ ਪ੍ਰਵਾਨ ਹੋ ਜਾਣਾ। ਤੇ ਉਸ ਭੁਲੇਖੇ ਵਾਲੀ ਗੱਲ ਨੂੰ ਕਿ ਅਸੀਂ ਵੀ ਇਹ ਨਹੀਂ ਕਹਿ ਸਕਦੇ ਕਿ ਇਹ ਜਿਹੜਾ ਜਗਤ ਹੈ ਇਹ ਤੇਤੋਂ ਕੋਈ ਵੱਖਰੀ ਹਸਤੀ ਹੈ, ਇਹ ਤੇਤੋਂ ਕੋਈ ਵੱਖਰੀ ਹਸਤੀ ਨਹੀਂ। ਸੋ ਅੱਗੇ ਇੱਕ ਹੋਰ ਉਦਾਹਰਣ ਦਿੱਤੀ ਹੈ, ਉਹਨੂੰ ਵੀ ਸਮਝਣ ਦਾ ਯਤਨ ਕਰਨਾ ਹੈ। ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਣ ਨਾ ਆਇਆ। ਹੁਣ ਖਿਆਲ ਕਰਿਓ ਗੁਰਮੁਖ ਪਿਆਰਿਓ, ਕਹਿੰਦੇ ਜਿਸ ਤਰ੍ਹਾਂ ਅਨਕ ਕਟਕ, ਕਟਕ ਹੁੰਦਾ ਸੋਨੇ ਦੇ ਗਹਿਣੇ, ਜੈਸੇ ਭੂਲ ਪਰੇ। ਹੁਣ ਜਦੋਂ ਸੋਨੇ ਦੇ ਗਹਿਣੇ, ਉਹ ਸੋਨੇ ਦੇ ਗਹਿਣਿਆਂ ਨੂੰ ਅਸੀਂ ਜਿਸ ਤਰ੍ਹਾਂ ਸੁਨਿਆਰ ਉਹਨਾਂ ਨੂੰ ਬਣਾਉਣ ਵੇਲੇ ਉਹਨਾਂ ਨੂੰ ਆਪਣੇ ਜੋ ਉਹਦੇ ਕੋਲ ਇੰਸਟਰੂਮੈਂਟ ਨੇ ਉਹਨਾਂ ਦੇ ਨਾਲ ਉਹ ਪਿਘਲਾ ਦਿੰਦਾ, ਜੋ ਉਹਦਾ ਸੋਨੇ ਦਾ ਰੂਪ ਉਹਨੇ ਧਾਰਨ ਕੀਤਾ ਸੀ ਕਿ ਇਹ ਸ਼ਿੰਗਾਰ ਪੈਰਾਂ ਦਾ, ਇਹ ਸ਼ਿੰਗਾਰ ਹੱਥਾਂ ਦਾ, ਇਹ ਸ਼ਿੰਗਾਰ ਸਿਰ ਦਾ, ਇਹ ਸ਼ਿੰਗਾਰ ਕੰਨਾਂ ਦਾ, ਉਹਦੇ ਵੱਖਰੇ ਵੱਖਰੇ ਰੂਪ ਸੀ, ਹਸਤੀ ਸੀ ਸੋਨੇ ਨੇ ਆਪਣੀ ਧਾਰਨ ਕੀਤੀ। ਤੇ ਜਦੋਂ ਉਸ ਨੂੰ ਕੁਠਾਲੀ ਦੇ ਵਿੱਚ ਪਾ ਕੇ ਗੁਰੂ ਕੇ ਪਿਆਰਿਓ ਸੇਕ ਦਿੱਤਾ ਤੇ ਉਹਨੇ ਸਾਰੀ ਹਸਤੀ ਸੋਨੇ ਨੇ ਮਿਟਾ ਲਈ ਤੇ ਇੱਕ ਡਲੀ ਦਾ ਰੂਪ ਧਾਰਨ ਕਰ ਲਿਆ, ਇੱਕ ਡਲੀ ਦਾ ਰੂਪ ਧਾਰਨ ਕਰ ਲਿਆ। ਗੁਰੂ ਕੇ ਪਿਆਰਿਓ, ਫਿਰ ਐਸੇ ਤਰ੍ਹਾਂ ਇੱਕ ਪਾਤਸ਼ਾਹ ਦੀ ਬਾਣੀ ਨੇ ਸਾਨੂੰ ਜੋ ਸਮਝਾਇਆ ਕਿ ਪਿਆਰਿਓ ਇਹ ਜੋ ਜਗਤ ਹੈ ਨਾ, ਜਿਸ ਤਰ੍ਹਾਂ ਸੋਨੇ ਦੇ ਗਹਿਣੇ ਇੱਕ ਕੁਠਾਲੀ ਦੇ ਵਿੱਚ ਪਿਆ ਇੱਕ ਸੋਨੇ ਦਾ ਰੂਪ ਹੋ ਗਏ, ਉਹਨਾਂ ਦਾ ਵੱਖਰਾ ਕੋਈ ਨਾਮ ਨਹੀਂ ਰਿਹਾ। ਇਸੇ ਤਰ੍ਹਾਂ ਸਾਡੇ ਜਿਹੜੇ ਅਸੀਂ ਜੀਵ ਹਾਂ, ਇਹ ਵੀ ਗੁਰੂ ਕੇ ਪਿਆਰਿਓ ਅਸੀਂ ਵੀ ਉਸ ਪਰਮੇਸ਼ਰ ਤੋਂ ਬਿਨਾਂ ਕੋਈ ਵੱਖਰੀ ਹਸਤੀ ਦੇ ਮਾਲਕ ਨਹੀਂ। ਅਸੀਂ ਵੀ ਉਹਦਾ ਹੀ ਭੇਜੇ ਹੋਏ ਆ, ਉਹਦੇ ਹੀ ਇਸ ਸੰਸਾਰ ਦੇ ਉੱਤੇ ਪੈਦਾ ਕੀਤੇ ਹੋਏ ਆ, ਭਾਵ ਉਹਦਾ ਹੀ ਅਸੀਂ ਰੂਪ ਆ, ਉਹਦੀ ਹੀ ਵੰਸ਼, ਉਹਦੀ ਹੀ ਆਤਮਾ ਇਸ ਸਾਡੇ ਸਰੀਰ ਦੇ ਵਿੱਚ। ਜੀਉ ਪਾਏ ਪਿੰਡ ਜਿਨ ਸਾਜਿਆ, ਇਸ ਦੇ ਵਿੱਚ ਜੀਵ ਰੂਪੀ ਆਤਮਾ ਇਸ ਪਿੰਡ ਦੇ ਵਿੱਚ, ਪਿੰਡ ਭਾਵ ਸਰੀਰ ਦੇ ਵਿੱਚ, ਦਿੱਤਾ ਪਹਿਨਣ ਖਾਣ, ਕਿ ਉਹ ਭਾਈ ਸਾਰੀਆਂ ਲੋੜਾਂ ਵੀ ਆਪ ਹੀ ਪੂਰਾ ਕਰਦਾ। ਹੁਣ ਲੋੜਾਂ ਤਾਂ ਪੂਰੀਆਂ ਕਰਦਾ ਜੇ ਅਸੀਂ ਉਹਦੇ ਭੇਜੇ ਹੋਏ ਆ।
ਇਹਦੇ ਵਿੱਚ ਕੋਈ ਵੱਖਰੀ ਰਾਏ ਨਹੀਂ ਕਿ ਸਾਡੀ ਕੋਈ ਹਸਤੀ ਵੱਖਰੀ ਨਹੀਂ। ਜਿਸ ਤਰ੍ਹਾਂ ਸੋਨੇ ਦੀ ਉਦਾਹਰਣ ਦਿੱਤੀ ਹੈ, ਇਸੇ ਤਰ੍ਹਾਂ ਉਸ ਪਰਮੇਸ਼ਰ ਦੀ ਹਸਤੀ ਆਪਣੀ ਇੱਕ ਹੈ, ਉਹਦੇ ਨਾਲ ਹੀ ਸਾਰੀ ਦੁਨੀਆ ਹੈ। ਤੇ ਅੱਗੇ ਪਾਤਸ਼ਾਹ ਜੀ, ਸਰਬੇ ਏਕ ਅਨੇਕੈ ਸੁਆਮੀ, ਥੋੜ੍ਹਾ ਜਿਹਾ ਘੁਮਾ ਦਿਓ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੀਰੈ, ਸਹਿਜੇ ਹੋਏ ਸੋ ਹੋਈ। ਤੇ ਇੱਕ ਗੁਰੂ ਕੇ ਪਿਆਰਿਓ, ਉਸ ਪ੍ਰਭੂ ਅਨੇਕਾਂ ਰੂਪ ਬਣਾ ਕੇ ਸਾਰਿਆਂ ਵਿੱਚ ਇੱਕ ਆਪ ਹੀ ਹੈ। ਉਹ ਖਸਮ, ਉਹ ਨਿਰੰਕਾਰ ਕਈ ਰੂਪ ਬਣਾ ਕੇ ਪਰ ਆਪ ਹੀ ਵਰਤ ਰਿਹਾ, ਸਭ ਘਟਾਂ ਵਿੱਚ ਆਪ ਹੀ ਬੈਠਾ ਹੈ ਤੇ ਜਗਤ ਦੇ ਰੰਗ ਉਹ ਮਾਣ ਰਿਹਾ। ਕਹਿ ਰਵਿਦਾਸ ਹਾਥ ਪੈ ਨੇਰੇ। ਹੁਣ ਭਗਤ ਰਵਿਦਾਸ ਜੀ ਕਹਿ ਰਹੇ ਨੇ, ਆਖ ਰਹੇ ਨੇ ਕਿ ਮੇਰੇ ਹੱਥੋਂ ਵੀ ਨੇੜੇ ਹੈ, ਦੂਰ ਨਹੀਂ। ਜੋ ਕੁਝ ਜਗਤ ਵਿੱਚ ਵਰਤ ਰਿਹਾ ਹੈ ਉਸ ਦੀ ਰਜ਼ਾ ਵਿੱਚ ਹੋ ਰਿਹਾ ਹੈ। ਕਹਿ ਰਵਿਦਾਸ ਹਾਥ ਪੈ ਨੇੜੇ, ਸਹਿਜੇ ਹੋਏ ਸੋ ਹੋਈ। ਕਿ ਉਹ ਪਰਮੇਸ਼ਰ, ਇੱਕ ਉਦਾਹਰਣ ਦਿੱਤੀ ਭਗਤ ਰਵਿਦਾਸ ਜੀ ਨੇ ਤੇ ਪੰਚਮ ਪਾਤਸ਼ਾਹ ਜੀ ਨੇ ਵੀ ਇੱਕ।